ਚਬਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਨ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਆਪਾਂ ਸਤਿਗੁਰਾਂ ਦੇ ਪਰਥਾਏ ਜੋ ਇਲਾਹੀ ਦਰਗਾਹੀ ਬਾਣੀ ਦੇ ਅੰਦਰ ਮਹਾਰਾਜ ਨੇ ਭਗਤਾਂ ਦੀ ਬਾਣੀ ਨੂੰ ਦਰਜ ਕੀਤਾ ਹੈ, ਸੋ ਉਹਨਾਂ ਭਗਤਾਂ ਦੇ ਬਾਰੇ ਜੋ ਸੂਖਮ ਵਿਚਾਰ ਚੱਲ ਰਹੀ ਕਿ ਭਗਤ ਨਾਮਦੇਵ ਜੀ ਹੋਏ, ਰਾਜੇ ਨੇ ਆਪਣੀ ਗਊ ਜਿਉਣ ਵਾਸਤੇ ਕਿਹਾ, ਪਰ ਭਗਤ ਨਾਮਦੇਵ ਜੀ ਕਹਿ ਰਹੇ ਆ ਕਿ ਜੋ ਸਤਿਗੁਰ ਦਾ ਹੁਕਮ ਹੈ, ਜੋ ਉਹਦੀ ਕੀਰਤੀ ਹੈ, ਉਹਦੇ ਵਿੱਚ ਮੈਂ ਟੰਗ ਨਹੀਂ ਉਡਾਵਾਂਗਾ। ਜੋ ਹੋ ਰਿਹਾ ਹੈ ਸਭ ਕੁਝ ਹੁਕਮ ਦੇ ਵਿੱਚ ਹੈ। ਪਰ ਜਦੋਂ ਅੱਤ ਤਸੀਹੇ ਦਿੱਤੇ ਗਏ ਤਾਂ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਤਰਲੋਚਨ ਆ ਕੇ ਭਗਤ ਨਾਮਦੇਵ ਜੀ ਨੂੰ ਕਹਿੰਦੇ ਆ ਨਾ ਕਿ ਨਾਮੇ ਕਹੋ ਤਾਂ ਮੋਈ ਗਊ ਜਿਵਾਏ ਦਿਓ, ਕਿ ਕਹੇ ਤਾਂ ਤੇਰੀ ਆਖੇ ਮੈਂ ਗਾਂ ਨੂੰ ਜਿਉਂਦਾ ਕਰਦਾ, ਕਿਉਂ ਧਰਤੀ ਦੇ ਪਲਟਾਏ ਹੋ, ਕਿ ਜੇ ਤੂੰ ਕਹੇ ਧਰਤੀ ਪਲਟਾ ਦਿਆਂ, ਤਾਂ ਕਹਿੰਦਾ ਨਹੀਂ ਮਹਾਰਾਜ, ਜੋ ਕਾਦਰ ਦੀ ਕੁਦਰਤ ਦਾ ਕਾਨੂੰਨ ਹੈ ਉਸੇ ਤਰ੍ਹਾਂ ਹੀ ਹੋਣਾ ਚਾਹੀਦਾ। ਪਰ ਜਦੋਂ ਰਾਜੇ ਨਾ ਹੀ ਹਟੇ ਤਾਂ ਆਖਰ ਭਗਵਾਨ ਨੂੰ ਆ ਕਰਕੇ ਮੋਈ ਜਿਉ ਨੂੰ ਜਿਉਂਦਾ ਕਰਨਾ ਪਿਆ ਔਰ ਆਪਣੇ ਭਗਤ ਦੀ ਫਿਰ ਜੈ ਜੈਕਾਰ ਕਰਾਤੀ। ਸਾਰੇ ਚੌਂ ਕੁੰਟਾਂ ਵਿੱਚ ਧੰਨ ਨਾਮਦੇਵ, ਧੰਨ ਨਾਮਦੇਵ, ਧੰਨ ਨਾਮਦੇਵ ਹੋ ਰਹੇ। ਸੋ ਆਓ ਜੋ ਅੱਜ ਦਾ ਵਿਚਾਰ ਹੈ ਉਹ ਅੱਗੇ ਵਧੀਏ, ਜੋ ਹੋਰ ਭਗਤ ਜਨ ਭਾਈ ਜੈ ਚੰਦ ਅਤੇ ਤਰਲੋਚਨ ਦਾ ਪ੍ਰਸੰਗ ਆਉਂਦਾ ਹੈ ਉਹਨੂੰ ਆਪਾਂ ਸਿਮਰਨਾ ਕਰੀਏ, ਸਰਵਣ ਕਰੀਏ ਜੀ। ਤਰਲੋਚਨ ਜੀ ਵੈਸ਼ ਮਤ ਦੇ ਉਪਾਸ਼ਕ ਨੇ ਔਰ ਨਾਮਦੇਵ ਜੀ ਦੇ ਹੀ ਸਮੇਂ ਦੇ ਇਹ ਸਮਕਾਲੀ ਨੇ, ਔਰ ਇਹਨਾਂ ਦਾ ਜਨਮ ਸੰਮਤ 1325 ਨੂੰ ਸੂਬਾ ਬੰਬਈ ਜ਼ਿਲ੍ਹਾ ਸੋਲਾਪੁਰ ਦੇ ਪਧਾਰਪੁਰ ਦੇ ਇਲਾਕੇ ਦੇ ਵਿੱਚ, ਨਾਲ ਦੇ ਪਿੰਡਾਂ ਦੇ ਵਿੱਚ ਇਹਨਾਂ 'ਚ ਦੱਸਿਆ ਜਾ ਰਿਹਾ, ਇਤਿਹਾਸ ਦੇ ਵਿੱਚ ਜਿਹੜੇ ਨਾਂ ਆਉਂਦੇ ਆ ਉੱਥੇ ਹੋਇਆ।
ਤੇ ਇਹ ਗ੍ਰਹਿਸਤੀ ਵੀ ਸਨ, ਪਰਿਵਾਰ ਵਾਲੇ ਸਨ ਅਤੇ ਆਏ ਗਏ ਮੁਸਾਫਰਾਂ ਦੀ, ਸਾਧ ਸੰਗੀਆਂ ਦੀ ਬੜੀ ਇਹ ਸੇਵਾ ਕਰਦੇ ਸਨ, ਆਦਰ ਕਰਦੇ ਸਨ, ਆਇਆਂ ਦਾ ਸਤਿਕਾਰ ਕਰਦੇ ਨੇ। ਔਰ ਇਹਨਾਂ ਦਾ ਮੇਲੀਆਂ ਦੀ ਆਵਾਜਾਈ ਤੋਂ ਇਹਨਾਂ ਦੀ ਧਰਮ ਪਤਨੀ ਵੀ ਕਈ ਵਾਰ ਤੰਗ ਆ ਜਾਂਦੀ, ਕਿਉਂਕਿ ਘਰ ਜੋ ਵੀ ਕੋਈ ਮਹਿਮਾਨ ਲੰਘਣਾ ਨਾ ਤੇ ਇਹਨੇ ਕਹਿਣਾ ਆਓ ਜੀ ਜਲ ਪਾਣੀ ਛਕ ਕੇ ਜਾਓ, ਸਤਿਕਾਰ ਕਰਨਾ ਹਰੇਕ। ਤੇ ਘਰ ਦੀ ਨੇ ਇਹਨੇ ਕਹਿਣਾ ਤੂੰ ਹਰੇਕ ਨੂੰ ਵਾੜ ਲਿਆਉਣਾ ਘਰੇ, ਆਪਣੇ ਆਪ ਦਾ ਤਾਂ ਭੋਜਨ ਪਾਣੀ ਦਾ ਸਰਦਾ ਨਹੀਂ, ਤੇ ਤੂੰ ਇੱਥੇ ਸਾਰਿਆਂ ਨੂੰ ਆਵਾਜ਼ਾਂ ਮਾਰ ਮਾਰ ਸਾਰਾ ਕੁਛ ਛਕਾਈ ਜਾਂਦਾ, ਆਊ ਕਿੱਥੋਂ? ਪਰੰਤੂ ਕਹਿੰਦੇ ਇਸ ਸੰਬੰਧ ਵਿੱਚ ਇਹਨਾਂ ਨੇ ਸੇਵਕ ਅੰਤਰਜਾਮੀ ਦੀ ਸਾਖੀ ਜੋ ਪ੍ਰਸਿੱਧ ਹੈ ਨਾ, ਆਪ ਜੀ ਭਗਤਾਂ ਵਾਂਗ ਪਹਿਲਾਂ ਬੁੱਤ ਪੂਜਾ ਹੀ ਕਰਦੇ ਸਨ, ਪਰ ਜਦੋਂ ਅਵਸਥਾ ਬਣ ਗਈ ਪ੍ਰੇਮਾ ਭਗਤੀ ਹੋ ਗਈ, ਕਿਉਂਕਿ ਤਰਲੋਚਨ ਦੇ ਥਾਂ ਤੇ ਆ ਕੇ ਪਰਮੇਸ਼ਰ ਨਿਰੰਕਾਰ ਸਤਿਗੁਰੂ ਪਿਤਾ ਜੀ ਸੇਵਾ ਕਰ ਗਏ। ਔਰ ਤਰਲੋਚਨ ਨੂੰ ਕਿੱਥੋਂ ਜਾਗਰਾ ਹੋਈ? ਉਹ ਭਗਤ ਧੰਨਾ ਜੀ ਨੇ, ਕਿਉਂਕਿ ਧੰਨਾ ਜੀ ਨੇ ਤਰਲੋਚਨ ਪੰਡਤ ਨੂੰ ਦਰਸ਼ਨ ਕਰਾਏ ਸੀ ਨਾ ਅਕਾਲ ਪੁਰਖ ਦੇ। ਕਿਉਂਕਿ ਜਦੋਂ ਧੰਨੇ ਨੇ ਜਾਣਾ ਲੰਘਣਾ ਮੰਦਰਾਂ ਮੂਹਰ ਦੀ ਆਪਣੇ ਪਸ਼ੂ ਲੈ ਕੇ ਆਪਦੇ ਕੰਮ ਕਰਨ ਵਾਸਤੇ ਲੰਘਣਾ ਤੇ ਦੇਖਣਾ ਪੰਡਤ ਅੰਦਰ ਹੀ ਬੈਠਾ ਠਾਕੁਰਾਂ ਦੀ ਸੇਵਾ ਕਰੇ। ਇੱਕ ਦਿਨ ਮਨ 'ਚ ਵਿਚਾਰ ਆਇਆ ਵੀ ਇਹ ਇੱਥੇ ਬੈਠਾ ਰਹਿੰਦਾ, ਇਹਦਾ ਪਰਿਵਾਰ, ਇਹਦਾ ਖਰਚਾ ਕਿਵੇਂ ਚੱਲਦਾ, ਇਹ ਰੋਟੀ ਪਾਣੀ ਕਿੱਥੋਂ ਖਾਂਦਾ, ਹਰ ਵੇਲੇ ਤਾਂ ਇੱਥੇ ਵਿਹਲਾ ਬੈਠਾ ਰਹਿੰਦਾ, ਅਸੀਂ ਸਾਰਾ ਸਾਰਾ ਦਿਨ ਖੇਤਾਂ 'ਚ ਖੇਤੀ ਕਰਦੇ ਹਾਂ ਤਾਂ ਭੋਜਨ ਮਸਾਂ ਪੱਕਦਾ। ਤਾਂ ਇੱਕ ਦਿਨ ਉਹਦੇ ਮਨ 'ਚ ਸੀ, ਕਈ ਦਿਨ ਵਿਚਾਰ ਕਰਦੇ, ਇੱਕ ਦਿਨ ਖੜ ਕੇ ਪੁੱਛ ਹੀ ਲਿਆ ਭਈ ਪੰਡਤਾ ਤੂੰ ਇੱਥੇ ਬੈਠਾ ਰਹਿਣਾ ਹਰ ਵੇਲੇ ਤੇ ਤੈਨੂੰ ਭੋਜਨ ਪਾਣੀ ਕਿੱਥੋਂ ਆਉਂਦਾ, ਤੇਰੇ ਕੰਮ ਕਾਜ ਪਰਿਵਾਰ ਦੇ ਕੌਣ ਕਰਦਾ, ਤੂੰ ਹਰ ਵੇਲੇ ਇੱਥੇ ਟੱਲੀਆਂ ਖੜਕਾਈ ਜਾਂਦਾ। ਤਾਂ ਉਹ ਪੰਡਤ ਕਹਿਣ ਲੱਗਾ ਭਾਈ ਮੇਰੇ ਕਰਮ ਤਾਂ ਫਿਰ ਉਹ ਭਗਵਾਨ ਕਰਦੇ ਆ, ਮੈਂ ਹਰ ਵੇਲੇ ਦੀ ਸੇਵਾ ਕਰਦਾ ਤੇ ਇਹ ਮੇਰੇ ਕੰਮ ਕਰਦੇ ਆ। ਸ਼ਰਧਾ ਬਣਾਈ ਤੇ ਕਹਿੰਦੇ ਭਗਵਾਨ ਜਿਹੜਾ ਭਗਵਾਨ ਦੀ ਸੇਵਾ ਕਰਦਾ, ਉਹਦੀ ਪੂਜਾ ਕਰਦਾ, ਰੱਬ ਉਹਦੇ ਸਾਰੇ ਕੰਮ ਆ ਕੇ ਕਰਦਾ। ਕਹਿੰਦਾ ਸਾਰੇ ਕਰਦਾ? ਕਹਿੰਦਾ ਹਾਂ ਸਾਰੇ ਕਰਦਾ। ਤੇ ਕਹਿੰਦਾ ਫਿਰ ਆਉਂ ਕਰ, ਇੱਕ ਠਾਕੁਰ ਮੈਨੂੰ ਦੇ ਦੇ, ਮੈਂ ਵੀ ਇਹਦੀ ਸੇਵਾ ਕਰਕੇ ਵੇਖ ਲਾਂ ਤੇ ਮੈਂ ਵੀ ਆਪਦੇ ਕੰਮ ਕਰਾ ਲੂੰ। ਤਾਂ ਕਹਿਣ ਲੱਗੇ ਨਹੀਂ ਭਾਈ ਇਹਦੇ ਵਾਸਤੇ ਬਹੁਤ ਬੜਾ ਕੰਮ ਕਰਨਾ ਪੈਂਦਾ ਧੰਨੇ, ਚੌਂਕੀ ਰੱਖਣੀ ਪੈਣੀ ਹੈ, ਇਸ਼ਨਾਨ ਕਰਾਉਣਾ ਪੈਂਦਾ, ਪ੍ਰਸ਼ਾਦੇ ਜਲ ਪਾਣੀ ਦਾ ਭੋਗ ਲਵਾਉਣਾ ਪੈਂਦਾ ਹਰ ਵੇਲੇ, ਬੜੀ ਸੇਵਾ ਔਖੀ ਹੈ ਕਹਿੰਦੇ। ਪਰ ਨਹੀਂ, ਉਹ ਜਿੱਦੀ ਪੈ ਗਿਆ, ਜਿੱਦੀ ਜੱਟ ਤੇ ਔਰ ਜੋ ਬੱਚਾ ਹੁੰਦਾ ਇਹਨੂੰ ਹਟਾਉਣਾ ਬੜਾ ਔਖਾ ਹੁੰਦਾ। ਪਰ ਜੋ ਨਾ ਟਲਿਆ, ਫਿਰ ਜਾਣ ਬੁੱਝ ਕੇ ਫਿਰ ਇਹਨੇ ਸ਼ਰਤ ਲਾਈ, ਸਕੀਮ ਲਾਈ, ਕਹਿੰਦਾ ਵੀ ਮੈਨੂੰ ਆਪਣੇ ਉਹਦੇ ਬਦਲੇ ਇੱਕ ਗਊ ਦੇ ਦੇ।
ਕਿਉਂਕਿ ਮੈਂ ਦੁੱਧ ਚੜਾਇਆ ਕਰੂ ਠਾਕਰ ਨੂੰ, ਤੇ ਤੂੰ ਮੈਨੂੰ ਗਊ ਦੇ ਦੇ, ਮੈਂ ਤੈਨੂੰ ਠਾਕਰ ਦੇ ਦੇਣਾ। ਇਹ ਕਹਿੰਦਾ ਕੋਈ ਨਹੀਂ, ਇਹਦਾ ਸੌਦਾ ਹੀ ਸਸਤਾ। ਇਹਨੇ ਜਾ ਕੇ ਆਪਣੀ ਗਾਂ ਖੋਲੀ, ਤਰਲੋਚਨ ਨੂੰ ਜਾ ਕੇ ਦੇਤੀ। ਤਰਲੋਚਨ ਨੇ ਠਾਕਰ ਤਾਂ ਨਹੀਂ ਦਿੱਤਾ, ਉੱਥੋਂ ਕੋਈ ਪੱਥਰ ਦਾ ਕਹਿੰਦੇ ਵੱਟਾ ਚੱਕ ਕੇ ਉਹਨੂੰ ਸਵਾਰ ਕੇ ਨਾਲ ਸਾਫ ਧੋ ਧਾ ਕਰਕੇ ਕੱਪੜੇ 'ਚ ਪਾ ਕੇ ਫੜਾਤਾ ਵੀ ਆਹ ਚੱਕ ਠਾਕਰ ਲੈ ਜਾ ਤੇ ਇਹਦੀ ਪੂਜਾ ਪਾਠ ਕਰ। ਤੇ ਜਿਹੜੀ ਬਾਣੀ ਦੱਸ ਰਹੀ ਹੈ ਕਿ ਉਸੇ ਤਰ੍ਹਾਂ ਹੀ ਕੀਤਾ, ਜਾ ਕੇ ਧੰਨੇ ਨੇ ਵੀ ਲੱਕੜ ਦਾ ਫੱਟਾ ਬਣਵਾਇਆ ਮਿਸਤਰੀ ਤੋਂ, ਜਿਹਦੇ ਤੇ ਜਾ ਕੇ ਠਾਕੁਰ ਨੂੰ ਰੱਖਿਆ, ਪਾਣੀ ਦੇ ਨਾਲ ਇਸ਼ਨਾਨ ਕਰਾ ਕੇ ਧੂਪ ਬੱਤੀ ਕੀਤੀ ਤੇ ਕਹਿੰਦੇ ਲਿਆਓ ਭੋਜਨ ਤਿਆਰ ਕਰੋ। ਭੋਜਨ ਪ੍ਰਸ਼ਾਦਾ ਤਿਆਰ ਕਰਕੇ ਭੋਗ ਲਵਾਉਣ ਬਹਿ ਗਿਆ। ਤੇ ਹੁਣ ਉਹ ਤਾਂ ਹੁਣ ਅਰਦਾਸ ਬੇਨਤੀ ਜੋਦੜੀ ਕਰਕੇ ਉੱਠ ਕਰਦਾ ਸੀ, ਹੁਣ ਇਹਨੇ ਭਾਦਾ ਆਏ ਸੀ ਭੋਲਾ ਜੱਟ ਭੋਲਾ ਭਾਉ ਗੋਬਿੰਦ ਮਿਲਾਵੈ। ਤੇ ਕਹਿੰਦੇ ਇਹਨੇ ਕਿਹਾ ਕਿਤੇ ਵੀ ਪਰਮਾਤਮਾ ਕਿਤੇ ਆਪ ਆ ਕੇ ਭੋਗ ਲਾਊ। ਤੇ ਕਹਿੰਦੇ ਮਹਾਰਾਜ ਆਹ ਲਓ ਤੁਹਾਡੇ ਵਾਸਤੇ ਮੈਂ ਭੋਜਨ ਤਿਆਰ ਕੀਤਾ, ਭੋਜਨ ਨੂੰ ਭੋਗ ਲਵਾਓ। ਆਓ ਮੇਰੇ ਕੋਲੇ ਪੰਡਤ ਵਾਂਗੂ ਤਰਲੋਚਨ ਵਾਂਗੂ 36 ਪਦਾਰਥ ਤਾਂ ਨਹੀਂ ਹੈਗੇ, ਕੋਈ ਖੀਰ ਕੜਾਹ ਨਹੀਂ ਬਣਿਆ ਇੱਥੇ, ਕੋਈ ਚੰਗੀ ਦਾਲ ਨਹੀਂ ਬਣੀ, ਆ ਮਿੱਸੀਆਂ ਰੋਟੀਆਂ ਹੀ ਘਰ ਦੀਆਂ, ਜਿਹੋ ਜਿਹਾ ਤੂੰ ਅਸੀਂ ਖਾਂਦੇ ਉਹੋ ਜਿਹਾ ਤੈਨੂੰ ਦੇਵਾਂ, ਆ ਕੇ ਭੋਗ ਲਾ। ਨਾ ਭਗਵਾਨ ਆਇਆ ਤੇ ਪਰਿਵਾਰ ਵਾਲੇ ਕਹਿੰਦੇ ਵੀ ਨਹੀਂ ਬਸ ਕਰ ਹੁਣ ਉੱਠ ਕਰ, ਪਰ ਨਹੀਂ, ਇਹ ਕਹਿੰਦਾ ਜਿੰਨਾ ਚਿਰ ਰੱਬ ਆ ਕੇ ਖਾਂਦਾ ਨਹੀਂ ਮੈਂ ਉੱਠਦਾ ਨਹੀਂ। ਤੇ ਬਈ ਸਾਖੀ ਦਾ ਬਹੁਤ ਵਿਸਥਾਰ ਦੇ ਨਾਲ ਬਹੁਤ ਲੰਮੀ ਵੱਡੀ ਹੈ, ਪਰ ਆਖਰ ਕਹਿੰਦੇ ਫਿਰ ਜਿੱਦ ਨਾਲ ਕੁੰਡਾ ਲਾ ਕੇ ਘਰ ਦੇ ਵਿੱਚ ਬੈਠ ਗਿਆ ਵੀ ਜਦ ਤੱਕ ਭਗਵਾਨ ਭੋਗ ਨਹੀਂ ਲਾਉਂਦਾ ਮੈਂ ਵੀ ਨਹੀਂ ਉੱਠਦਾ, ਤੇ ਕੱਟਿਆਂ ਵੱਛਿਆਂ ਨੂੰ ਵੀ ਮੈਂ ਜਾ ਕੇ ਪੱਠੇ ਨਹੀਂ ਪਾਉਂਦਾ, ਜਾ ਕੇ ਖੇਤੀ ਸਵਾਰੀ ਵੀ ਨਹੀਂ ਸਵਾਰਦਾ। ਪਰ ਜਦੋਂ ਕਹਿੰਦੇ ਸਮਾਂ ਆਇਆ ਉਹਦੀ ਭਗਤੀ ਤੋਂ ਪ੍ਰਸੰਨ ਹੋ ਕੇ ਭਗਵਾਨ ਨੂੰ ਫਿਰ ਜਾਣਾ ਪਿਆ ਵੀ ਇਹ ਤਾਂ ਹੁਣ ਜਿੱਦ ਕਰਕੇ ਬਹਿ ਗਿਆ ਤੇ ਕਿਉਂ ਹੋਰਾਂ ਦੀ ਵੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ, ਤੇ ਜੇ ਇਹ ਮੈਂ ਨਾ ਗਿਆ ਤੇ ਇਹਨੇ ਮਰ ਜਾਣਾ ਤੇ ਭਗਵਾਨ ਦੇ ਨਾਮ ਨੂੰ ਲੀਕ ਲੱਗ ਜਾਣੀ ਹੈ। ਤਾਂ ਆਖਰ ਫਿਰ ਉਹ ਕਹਿੰਦੇ ਭਗਵਾਨ ਨੂੰ ਪੱਥਰ ਦੇ ਵਿੱਚ ਹੀ ਆ ਕੇ ਆਵਾਜ਼ ਦਿੱਤੀ, ਲਿਆ ਭਾਈ ਭੋਜਨ। ਕਹਿੰਦੇ ਨਹੀਂ ਬਈ, ਇੱਧਰ ਆ ਕੇ ਬਰੋਬਰ ਬਹਿ ਕੇ ਖਾ। ਪ੍ਰਸ਼ਾਦਾ ਪਾਣੀ ਆ ਕੇ ਭਗਵਾਨ ਨੇ ਪ੍ਰਗਟ ਦਰਸ਼ਨ ਹੋ ਕੇ ਛਕਣਾ ਕੀਤਾ। ਔਰ ਧੰਨੇ ਨੇ ਫਿਰ ਕਿਹਾ ਮੇਰੇ ਸਾਰੇ ਕੰਮ ਕਰ, ਮੈਨੂੰ ਤਰਲੋਚਨ ਨੇ ਵੀ ਤੂੰ ਸਾਰੇ ਕੰਮ ਕਰਦਾ ਮੇਰੇ ਆ। ਫਿਰ ਜੋ ਇਤਿਹਾਸ ਦੱਸਦਾ ਵੀ ਭਗਵਾਨ ਨੇ ਆ ਕੇ ਹਲ ਵਾਹਿਆ ਇਹਦਾ, ਸਾਰੀ ਖੇਤੀਬਾੜੀ ਕੀਤੀ, ਖੂਹ ਦੀਆਂ ਟਿੰਡਾਂ ਗੇੜੀਆਂ ਪਾਣੀ ਲਾਇਆ, ਤੇ ਧੰਨੇ ਨੇ ਰੱਬ ਪਾ ਲਿਆ ਪੱਥਰ ਦੇ ਵਿੱਚ। ਤੇ ਜਦੋਂ ਤਰਲੋਚਨ ਨੂੰ ਪਤਾ ਲੱਗ ਗਿਆ ਵੀ ਹਾਂ ਵਾਕਈ ਭਗਵਾਨ ਪ੍ਰਗਟ ਹੋ ਗਏ, ਤਾਂ ਫਿਰ ਭਾਵੇਂ ਉਹਨੇ ਠੱਗੀ ਮਾਰੀ ਸੀ ਪਰ ਉਹ ਵੀ ਆ ਕੇ ਫਿਰ ਬੇਨਤੀ ਕਰਦਾ। ਧੰਨੇ ਦੇ ਆਖੇ ਫਿਰ ਮਹਾਰਾਜ ਨੇ ਤਰਲੋਚਨ ਨੂੰ ਦਰਸ਼ਨ ਦਿੱਤੇ। ਧੰਨੇ ਦੇ ਆਖੇ ਵੀ ਮਹਾਰਾਜ ਮੈਂ ਤੁਹਾਡਾ ਭਗਤ ਹੋ ਗਿਆ, ਚਲੋ ਹੁਣ ਇਹਨੇ ਵੀ ਜਿਵੇਂ ਜਿਹੋ ਜਿਹੇ ਕਿਹੋ ਜਿਹੇ ਭੇਜੇ ਤਾਂ ਤੁਹਾਡਾ ਹੀ ਹੈ, ਬਣਾਏ ਤਾਂ ਤੁਹਾਡਾ ਹੀ ਇਨਸਾਨ, ਚੰਗਾ ਭਾਵੇਂ ਮਾੜਾ, ਕਰਮ ਉਹਦੇ ਹੈ, ਪਰ ਤੁਸੀਂ ਬਖਸ਼ਣ ਯੋਗ ਹੋ, ਸਮਰੱਥ ਹੋ, ਦਿਆਲੂ ਹੋ, ਕਿਰਪਾਲੂ ਹੋ, ਇਹਨੂੰ ਬਖਸ਼ ਲਓ। ਤੇ ਤਰਲੋਚਨ ਨੂੰ ਫਿਰ ਧੰਨੇ ਦੇ ਕਹੇ ਤੇ ਭਗਵਾਨ ਨੇ ਦਰਸ਼ਨ ਦਿੱਤੇ।
ਔਰ ਜਿਹਦੇ ਕਰਕੇ ਫਿਰ ਤਰਲੋਚਨ ਨੇ ਵੀ ਸੰਸਾਰੀ ਇਹ ਬੁੱਤ ਪੂਜਾ ਤਿਆਗ ਕਰਕੇ, ਮਾਇਆ ਮੋਹ ਦਾ ਤਿਆਗ ਕਰਕੇ ਇੱਕ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕੀਤੀ, ਜੋ ਤਰਲੋਚਨ ਦੇ ਵੀ ਅਨੇਕਾਂ ਤਰ੍ਹਾਂ ਦੇ ਸ਼ਬਦ ਇਲਾਹੀ ਦਰਗਾਹੀ ਬਾਣੀ ਦੇ ਵਿੱਚ ਆਪਾਂ ਨੂੰ ਮਿਲਦੇ ਆ। ਇੱਕ ਵਿਸ਼ੇਸ਼ ਤੌਰ ਤੇ ਜੋ ਇਹਨਾਂ ਦਾ ਪਦਾ ਹੈ ਉਹ ਪੜ੍ਹਿਆ ਜਾਂਦਾ ਹੈ, ਜੋ ਕਿ ਤਕਰੀਬਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 527 ਤੇ ਦਰਜ ਹੈ, ਜੋ ਆਪਾਂ ਪੜ੍ਹਦੇ ਨਾ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਵੀ ਜਿਹੜਾ ਮਾਇਆ ਨੂੰ ਅਰਾਧੂਗਾ, ਪੈਸੇ ਨੂੰ ਅਰਾਧੂ, ਅੰਤ ਵੇਲੇ ਜਿਹਨੂੰ ਯਾਦ ਆ ਗਿਆ ਉਹ ਸੱਪ ਦੀ ਜੂਨੀ ਪਵੇਗਾ। ਅੰਤ ਕਾਲ ਜੋ ਪੁੱਤਰ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਕਹਿੰਦੇ ਸੂਕਰ ਜੋਨ ਹੋਏ ਬਲ ਬਲ ਉਤਰੈ। ਜਿਹੜਾ ਅੰਤ ਵੇਲੇ ਪੁੱਤਰਾਂ ਨੂੰ ਯਾਦ ਕਰੂ, ਕਹਿੰਦੇ ਉਹ ਸੂਰ ਦੀ ਜੋਨੀ ਪਊਗਾ। ਅੰਤ ਕਾਲ ਜੋ ਮਕਾਨ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਕਹਿੰਦੇ ਪ੍ਰੇਤ ਜੋਨ ਹੋਏ ਬਲ ਬਲ ਉਤਰੈ। ਕਹਿੰਦੇ ਉਹ ਪ੍ਰੇਤ ਦੀ ਜੋਨੀ ਪਊ ਜਿਹੜੇ ਮਕਾਨ ਨੂੰ ਸਿਮਰਦੇ। ਪਰ ਆਖਰੀਆਂ ਪੰਕਤੀਆਂ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਭਗਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਕਾ ਕੇ ਹਿਰਦੈ ਵਸੈ। ਕਿ ਜਿਹਨੂੰ ਭਾਈ ਅੰਤ ਵੇਲੇ ਅਕਾਲ ਪੁਰਖ ਭਗਵਾਨ ਦਾ ਨਾਮ ਚੇਤੇ ਆ ਗਿਆ ਨਾ, ਵਾਹਿਗੁਰੂ ਯਾਦ ਆ ਗਿਆ, ਇਹ ਕਹਿੰਦਾ ਤਰਲੋਚਨ ਦਾ ਵਾਅਦਾ ਹੈ, ਉਹ ਪਰਮਾਤਮਾ ਦੇ ਹਿਰਦੇ 'ਚ ਜਾ ਕੇ ਵਸਦਾ, ਭਾਈ ਉਹਨੂੰ ਰੱਬ ਆਪਣੇ ਹਿਰਦੇ 'ਚ ਵਸਾਉਂਦਾ। ਤੇ ਇਸ ਤਰ੍ਹਾਂ ਇਹਨਾਂ ਨੇ ਇਲਾਹੀ ਬਾਣੀ ਰਚੀ, ਅਨੇਕਾਂ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਪਾਂ ਨੂੰ ਜੋ ਦਰਜ ਨੇ ਉਹ ਮਿਲਦੇ ਨੇ। ਭੂਲੇ ਮਾਰਗ ਪਰਮਾਤਮਾ ਨੇ ਜਿਹੜਾ ਮਿਲਾਇਆ, ਭੂਲੇ ਮਾਰਗ ਗੁਰੂ ਬਤਾਇਆ, ਸੋ ਐਸਾ ਗੁਰੂ ਵਡਭਾਗੀ ਪਾਇਆ। ਕਹਿੰਦੇ ਐਸੇ ਪਰਮਾਤਮਾ ਤੋਂ ਵਾਰਨੇ ਬਲਿਹਾਰਨੇ ਕੁਰਬਾਨ ਜਾਓ ਜਿਹਨੇ ਭੁੱਲਿਆਂ ਨੂੰ ਮਾਰਗ ਪਾਤਾ। ਭੁੱਲੇ ਆਪਾਂ ਸੰਸਾਰ ਵਿੱਚ ਮਨੁੱਖ ਭੁੱਲੇ ਹੀ ਆਉਂਦਾ ਹੈ, ਤੇ ਜਦੋਂ ਬਾਣੀ ਨਾਲ ਜੁੜਦਾ, ਅਕਾਲ ਪੁਰਖ ਦੀ ਬੰਦਗੀ ਕਮਾਉਂਦਾ, ਨਿਰੰਕਾਰ ਦਾ ਨਾਮ ਸਿਮਰਦਾ, ਤਾਂ ਅਸਲ ਮਾਰਗ ਦਾ ਉਹ ਪਾਂਧੀ ਬਣਦਾ, ਜਿਸ ਕਾਰਨ ਸੰਸਾਰ ਵਿੱਚ ਮਨੁੱਖ ਦਾ ਜਨਮ ਹੋਇਆ, ਜਿਸ ਕਾਰਨ ਉਹ ਇਸ ਸੰਸਾਰ ਤੇ ਆਇਆ ਹੈ। ਆਇਓ ਲਾਹਾ ਲੈਣ ਲੱਗਾ ਕਿਤ ਫੱਕੜੇ ਮੁੱਕਦੀ ਚੱਲੀ ਰਹਿਣ। ਕਹਿੰਦੇ ਜਿਹੜੇ ਕਾਰਨ ਇਹ ਸਵਾਸ ਸਵਾਸ ਕਰਕੇ ਅਜਾਈਂ ਗਵਾ ਰਹੇ ਨੇ, ਪਰ ਜਦੋਂ ਕਹਿੰਦੇ ਭੋਲਾ ਭਾਉ ਗੋਬਿੰਦ ਮਿਲਾਵੈ, ਕਹਿੰਦੇ ਭਾਉ ਪ੍ਰੇਮ ਵਿੱਚ ਰੱਖ ਕੇ, ਸ਼ਰਧਾ ਰੱਖ ਕੇ ਜਦੋਂ ਪਰਮਾਤਮਾ ਨਾਲ ਤੇਰਾ ਮਿਲਾਪ ਹੋਵੇਗਾ ਨਾ, ਤੇਰਾ ਆਇਆ ਸੰਸਾਰ ਤੇ ਸਫਲ ਹੋ ਜਾਏਗਾ, ਤੇ ਤੇਰਾ ਇਹ ਜਨਮ ਤੇ ਸਵਾਸ ਜੇ ਕੀਤੇ ਹੋਏ ਕਰਮ ਤੇਰੇ ਸ਼ੁਭ ਰਹਿਣਗੇ ਔਰ ਤੂੰ ਜਨਮ ਮਰਨ ਤੋਂ ਮੁਕਤ ਹੋ ਜਾਏਗਾ। ਤਾਂ ਇਸ ਵਾਰੇ ਕਹਿੰਦੇ ਫਕੀਰ ਇੱਕ ਸੰਨਿਆਸੀ ਨੇ ਇੱਕ ਜੈਚੰਦ ਨਾਮੀ ਬ੍ਰਾਹਮਣ ਚਰਚਾ ਕਰਦੇ ਆਪਸ ਵਿੱਚ ਆਏ, ਤਾਂ ਆਪ ਨੇ ਸਭ ਨੂੰ ਭਰਮਾਂ ਵਿੱਚ ਪਾਇਆ।
ਵੇਖਿਆ ਤੇ ਸਭ ਨੂੰ ਉਪਦੇਸ਼ ਕੀਤਾ ਕਿ ਜੈ ਚੰਦ ਨੂੰ ਖਾਸ ਤੌਰ ਤੇ ਆਖਿਆ ਕਿ ਭਰਮੇ ਭੂਲੇ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦ, ਕਿ ਤੁਸੀਂ ਭਰਮ ਭੁਲੇਖੇ ਵਿੱਚ ਪਏ ਹੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਿ ਤੁਹਾਨੂੰ ਹਾਲੇ ਤੱਕ ਤੁਸੀਂ ਪਰਮਾਤਮਾ ਨਿਰੰਕਾਰ ਨਾਲ ਜੁੜੇ ਨਹੀਂ, ਸਿਮਰਨ ਨਹੀਂ ਕੀਤਾ ਉਹਨਾਂ ਤੁਸੀਂ, ਕਿਉਂਕਿ ਆਮ ਇਨਸਾਨ ਆਪਾਂ ਸਾਰੇ ਆ, ਭਾਵੇਂ ਜਿੰਨੇ ਅਸੀਂ ਮਰਜ਼ੀ ਪੜ੍ਹ ਲਿਖ ਜਾਈਏ, ਪਰ ਅਕਾਲ ਪੁਰਖ ਦੀ ਅਗੰਮੀ ਬਾਣੀ ਦਾ ਅੰਤ ਨਹੀਂ ਪਾ ਸਕਦੇ। ਤੇ ਅਸੀਂ ਫੋਕੀ ਨਾ ਤਾਂ ਅਸੀਂ ਸਿਮਰਨ ਕਰਨਾ, ਨਾ ਅਸੀਂ ਬਾਣੀ ਪੜ੍ਹਨੀ ਆ, ਨਾ ਅਸੀਂ ਕਥਾ ਸਰਵਣ ਕਰਨੀ ਆ, ਨਾ ਕੋਈ ਸੇਵਾ ਕਰਨੀ ਜਾ ਕੇ, ਤੇ ਬਹਿ ਕੇ ਬਕਵਾਸ ਹੱਥ ਜਿੰਨੀ ਮਰਜ਼ੀ ਕਰਾ ਲਓ, ਬਹਿਸ ਜਿੰਨੀ ਮਰਜ਼ੀ ਕਰਾ ਲਓ, ਕਿੰਤੂ ਪਰੰਤੂ ਜਿੰਨੀਆਂ ਮਰਜ਼ੀ ਕਰਾ ਲਓ, ਉਂਗਲਾਂ ਜਿੰਨੀਆਂ ਮਰਜ਼ੀ ਉਠਾ ਲਓ ਸਾਥੋਂ। ਤੇ ਜੇ ਪੁੱਛੀਏ ਵੀ ਤੂੰ ਇਹ ਕਰਮ ਕੀਤਾ, ਤੂੰ ਨਾਮ ਸਿਮਰਨ ਕਰਿਆ, ਬਾਣੀ ਪੜ੍ਹਦਾ ਸਿਮਰਨ ਨਹੀਂ, ਉਹ ਤਾਂ ਜੀ ਮੈਨੂੰ ਟਾਈਮ ਨਹੀਂ ਲੱਗਦਾ, ਮੇਰਾ ਘਰ ਦੇ ਕੰਮ ਬੜੇ ਆ, ਪਰਿਵਾਰ ਦੇ ਕੰਮ ਬੜੇ ਆ, ਮੈਂ ਖੇਤ ਜਾਣਾ ਹੁੰਦਾ, ਮੈਂ ਪੱਠੇ ਪਾਉਣੇ ਹੁੰਦੇ ਆ, ਮੈਂ ਪਰਿਵਾਰ ਪਾਲਣਾ, ਮੈਂ ਆਹ ਕਰਨਾ, ਮੈਂ ਡਿਊਟੀ ਕਰਦਾ, ਫਿਰ ਕੋਈ ਤਾਂ ਸਮਾਂ ਹੀ ਨਹੀਂ ਹੁੰਦਾ ਗਾ। ਤੇ ਹੋਰ ਕਰਮ ਕਰਨ ਤੇ ਕੋਈ ਸਮਾਂ ਹੈਗਾ? ਗੁਰੂ ਦੀ ਬਾਣੀ ਪੜ੍ਹਨ ਵਾਸਤੇ, ਸਿਮਰਨ ਕਰਨ ਵਾਸਤੇ, ਗੁਰੂ ਘਰ ਦੀ ਸੇਵਾ ਕਰਨ ਵਾਸਤੇ ਕੋਈ ਤੇ ਟਾਈਮ ਹੀ ਹੈ ਨਹੀਂਗਾ। ਤੇ ਫੇਰ ਤੇ ਕਹਿੰਦੇ ਸਿਆਣਾ ਐਂ ਬਣੂਗਾ ਵੀ ਜਿਵੇਂ ਸਾਰਾ ਕੁਝ ਇਹਨੂੰ ਪਤਾ, ਬ੍ਰਹਮ ਗਿਆਨ ਇਹਨੂੰ ਹੋਇਆ ਵਾ। ਇਸ ਕਰਕੇ ਤੇ ਕਹਿੰਦੇ ਇਹ ਜੋ ਬਾਣੀ ਕਹਿ ਰਹੀ ਤੁਸੀਂ ਭਰਮ ਭੁਲੇਖੇ ਵਿੱਚ ਪਏ ਹੋ, ਬਹਿਸ ਕਰ ਰਹੇ ਹੋ ਅਜਾਈ। ਠੀਕ ਹੈ, ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ ਬਹਿ ਕੇ ਵਿਚਾਰ ਕਰਨੀ ਚਾਹੀਦੀ, ਜਿਹੜੀ ਗੱਲ ਦਾ ਨਾ ਪਤਾ ਵੀ ਉਹਨੂੰ ਪੁੱਛਣਾ ਲਾਜ਼ਮੀ ਹੈ, ਪਰ ਉਹ ਤੇ ਕਿੰਤੂ ਪਰੰਤੂ ਕਰਨਾ ਵੀ ਨਹੀਂ, ਜੋ ਮੈਂ ਕਹਤਾ ਉਹੀ ਸਹੀ ਹੈ, ਤਾਂ ਇਹ ਉਹਨਾਂ ਦੀ ਮੂਰਖਤਾ ਹੈ। ਤੇ ਕਹਿੰਦੇ ਤੁਸੀਂ ਪਰਮਾਨੰਦ ਨਹੀਂ ਚੀਨਿਆ, ਭਾਵ ਕਿ ਅਕਾਲ ਪੁਰਖ ਪਰਮਾਤਮਾ ਉਹਨਾਂ ਨੂੰ ਤਾਂ ਤੁਸੀਂ ਹਾਲੇ ਯਾਦ ਹੀ ਨਹੀਂ ਕਰਦੇ, ਤੁਸੀਂ ਤਾਂ ਫੋਕਟ ਦੇ ਵਿੱਚ ਇਹ ਅਜਾਈ ਹੀ ਬਹਿਸ ਵਿੱਚ ਪਏ ਹੋ। ਨਿਰੰਕਾਰ ਦਾ ਨਾਮ ਸਿਮਰੋ, ਸਾਰੇ ਭਰਮ ਭੁਲੇਖੇ ਦੂਰ ਹੋ ਜਾਣਗੇ। ਤਾਂ ਇਸ ਤਰ੍ਹਾਂ ਕਹਿੰਦੇ ਇਹਨਾਂ ਦਾ ਭਰਮ ਕੱਟਿਆ ਗਿਆ, ਅਕਾਲ ਪੁਰਖ ਦੀ ਭਗਤੀ ਵੱਲੋਂ ਲੱਗ ਗਏ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਤੁਹਾਨੂੰ ਇਹਨਾਂ ਭਗਤ ਜਨਾਂ ਦੇ ਚਾਰ ਸ਼ਬਦ ਆ ਜੋ ਸ੍ਰੀ ਰਾਗ ਦੇ ਗੁਜਰੀ ਔਰ ਧਨਾਸਰੀ ਰਾਗ ਦੇ ਵਿੱਚ ਦਰਜ ਨੇ। ਸੋ ਇਸ ਤਰ੍ਹਾਂ ਇਹਨਾਂ ਨੇ ਸੰਸਾਰ ਵਿੱਚ ਆ ਕੇ ਸੰਸਾਰ ਦੇ ਲੋਕਾਂ ਨੂੰ ਨਿਰੰਕਾਰ ਦਾ ਨਾਮ ਜਪਾਉਂਦਿਆਂ, ਭਾਵੇਂ ਬ੍ਰਾਹਮਣੀ ਸਨ, ਉਪਾਸਕ ਸਨ ਵੈਸ਼ ਮਤ ਦੇ, ਪਰ ਫਿਰ ਵੀ ਅਕਾਲ ਪੁਰਖ ਉਸ ਪਰਮਾਤਮਾ ਪਰਮੇਸ਼ਰ ਨੂੰ ਸਮਝਿਆ, ਉਹਦੇ ਮਾਰਗ ਤੇ ਜਿੱਥੇ ਆਪ ਪਾਂਧੀ ਬਣੇ ਉੱਥੇ ਅਨੇਕਾਂ ਲੋਕਾਂ ਨੂੰ ਸਮਝਾਉਣਾ ਕੀਤਾ ਵੀ ਕਿਸ ਕਾਰਨ ਤੁਹਾਡਾ ਜਨਮ ਹੋਇਆ ਭਾਈ। ਤੋ ਆਪਾਂ ਪਦਾ ਪੜ੍ਹਿਆ ਤਾਂ ਉਹ ਪਦਾ ਸੁਣਾ ਸੁਣਾ ਕੇ ਲੋਕਾਂ ਨੂੰ ਇਹ ਸਮਝਾਇਆ ਵੀ ਭਾਈ ਜਿਹੋ ਜਿਹਾ ਕਰਮ ਕਰੋਗੇ ਅੰਤ ਵੇਲਾ ਉਹੋ ਜਿਹਾ ਆਉਣਾ। ਜੇ ਪੁੱਤਰਾਂ ਨੂੰ ਸਿਮਰੋਗੇ ਸੂਰ ਬਣੋਗੇ, ਅੰਤ ਵੇਲੇ ਜੇ ਲక్ష్ਮੀ ਨੂੰ ਯਾਦ ਕਰੋਗੇ ਨਾ ਪੈਸਾ ਧਨ, ਕਹਿੰਦੇ ਸੱਪ ਦੀ ਜੂਨੀ ਜਾਓਗੇ।
ਤੇ ਜੇ ਮਕਾਨ ਸਿਮਰੋਗੇ ਕਹਿੰਦੇ ਪ੍ਰੇਤ ਬਣੋਗੇ। ਇਸ ਕਰਕੇ ਕਹਿੰਦੇ ਜੇ ਅੰਤ ਵੇਲੇ ਨਿਰੰਕਾਰ ਨੂੰ ਸਿਮਰੋਗੇ ਤਾਂ ਪਰਮਾਤਮਾ ਦੇ ਹਿਰਦੇ 'ਚ ਜਾ ਕੇ ਵਸੋਗੇ, ਬੈਕੁੰਠ ਧਾਮ ਤੁਹਾਡਾ ਵਾਸਾ ਹੋਵੇਗਾ ਤੇ ਤੁਹਾਡਾ ਜਨਮ ਤੇ ਮਰਨ ਖਤਮ ਹੋ ਜਾਏਗਾ। ਇਸ ਕਰਕੇ ਜੋ ਬਾਣੀ ਵੀ ਕਹਿ ਰਹੀ ਹੈ ਭਾਈ ਅੰਮ੍ਰਿਤ ਵੇਲੇ ਜਾ ਕੇ ਸਤਿਗੁਰ ਕਾ ਜੋ ਸਿੱਖ ਖਾਏ, ਭਲਕੇ ਉਠ ਹਰ ਨਾਮ ਧਿਆਏ, ਉਦਮ ਕਰੇ ਭਲ ਪਏ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ, ਕਿ ਭਾਈ ਅੰਮ੍ਰਿਤ ਵੇਲੇ ਜਾ ਕੇ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਤੂੰ ਸਤਿਗੁਰੂ ਦਾ ਸਿੱਖ ਖਵਾਉਣਾ ਨਾ, ਮੈਂ ਗੁਰੂ ਨਾਨਕ ਦੇ ਘਰ ਦਾ ਸਿੱਖ ਹਾਂ, ਤੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਭਾਈ ਅਕਾਲ ਪੁਰਖ ਨਾਮ ਦਾ ਨਾਮ ਸਿਮਰਿਆ ਕਰ, ਬਾਣੀ ਪੜ੍ਹਿਆ ਕਰ, ਤੇ ਮਹਾਰਾਜ ਫਿਰ ਕਹਿੰਦੇ ਤੇਰੇ ਸਾਰੇ ਕਾਰਜ ਸਵਾਰ ਦੇਣਗੇ। ਜੇ ਪਰਮਾਤਮਾ, ਜੇ ਸੰਸਾਰੀ ਤੌਰ ਤੇ ਗੱਲ ਕਰੀਏ ਨਾ, ਜਿਹੜਾ ਪੁੱਤਰ ਆਪਣੇ ਮਾਂ-ਬਾਪ ਦੇ ਆਖੇ ਲੱਗਦਾ, ਉਹਦੀ ਆਗਿਆ 'ਚ ਰਹਿੰਦਾ, ਉਹਨੂੰ ਫਿਰ ਕਿਸੇ ਚੀਜ਼ ਦੀ ਮੰਗਣ ਦੀ ਲੋੜ ਨਹੀਂ ਪੈਂਦੀ, ਉਹਨੂੰ ਨਾ ਕੋਈ ਘਾਟ ਹੀ ਰਹਿੰਦੀ ਹੈ। ਕਿਉਂਕਿ ਮਾਤਾ ਪਿਤਾ ਨੂੰ ਪਤਾ ਵੀ ਬੱਚਾ ਸਾਡਾ ਸਿਆਣਾ ਸੂਝਵਾਨ ਸਾਡੇ ਆਖੇ ਲੱਗਦਾ, ਮਾਤਾ ਪਿਤਾ ਨੂੰ ਆਪੇ ਪਤਾ ਹੁੰਦਾ, ਲੋੜ ਦੇ ਮੁਤਾਬਕ ਉਹਨੂੰ ਚੀਜ਼ਾਂ ਪਦਾਰਥ ਦੇਈ ਜਾਂਦੇ ਆ। ਤੇ ਫਿਰ ਮਹਾਰਾਜ ਕਹਿੰਦੇ ਜਿਹੜਾ ਆਗਿਆਕਾਰ ਅਕਾਲ ਪੁਰਖ ਦਾ ਹੋਊਗਾ ਉਹਦੀ ਬਚਨਾਂ ਦੀ ਪਾਲਣਾ ਕਰੂਗਾ ਤੇ ਪਰਮਾਤਮਾ ਨੂੰ ਵੀ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ। ਸੰਸਾਰੀ ਪਿਤਾ ਤਾਂ ਕੋਈ ਨਾ ਕਿਤੇ ਕਹਿੰਦੇ ਨਾ ਹਾਂ ਕਰ ਦੂ, ਪਰ ਪਰਮਾਤਮਾ ਜਦੋਂ ਦੇਊਗਾ ਨਾ ਛੱਪਰ ਫਾੜ ਕੇ, ਉਹਦਾ ਦਿੱਤਾ ਕੋਈ ਖੋਹ ਵੀ ਨਹੀਂ ਸਕਦਾ। ਤਾਂ ਹੀ ਤਾਂ ਬਾਣੀ ਨੇ ਕਿਹਾ ਵੀ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਸਾਕੇ ਜਾਲੇ। ਕਹਿੰਦੇ ਸੰਸਾਰੀ ਧਨ ਪਦਾਰਥ ਤਾਂ ਕੋਈ ਖੋਹ ਵੀ ਲਊਗਾ, ਉਹਨੂੰ ਅੱਗ ਜਾਲ ਦੂ, ਪਾਣੀ ਰੋੜ ਕੇ ਵੀ ਲੈ ਜਾਊ, ਪਰ ਨਿਰੰਕਾਰ ਦਾ ਦਿੱਤਾ ਗਿਆਨ, ਉਹਦੀ ਬਖਸ਼ਿਸ਼, ਉਹਦੀ ਰਹਿਮਤ ਕੋਈ ਨਾ ਤੇਥੋਂ ਖੋਹ ਸਕਦਾ, ਨਾ ਉਹਨੂੰ ਅੱਗ ਜਲਾ ਸਕਦੀ, ਨਾ ਉਹਨੂੰ ਪਾਣੀ ਰੋੜ ਸਕਦਾ। ਇਸ ਕਰਕੇ ਅੰਮ੍ਰਿਤ ਵੇਲੇ ਆਪਾਂ ਗੁਰੂ ਦੇ ਬਚਨਾਂ ਨੂੰ ਕਮਾਈਏ, ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਪੜ੍ਹੀਏ, ਸਿਮਰਨ ਕਰੀਏ, ਬਾਣੇ ਬਾਣੀ ਦੇ ਧਾਰਨੀ ਹੋਈਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਤੇ ਜਨਮ ਸਫਲਾ ਕਰੀਏ ਜੀ। ਸੋ ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।